ਦੋਸਤੋ, ਜਿਵੇਂ ਆਪਾਂ ਆਮ ਤੌਰ ਤੇ ਹਮੇਸ਼ਾ ਹੀ ਗੱਲ ਕਰਦੇ ਹੁੰਦੇ ਆ ਵੀ ਭਾਈ ਘਰ ਦੇ ਵਿੱਚ ਜੇ ਪਸ਼ੂ ਰੱਖਣੇ ਆ, ਬੇਸ਼ੱਕ ਥੋੜੇ ਰੱਖ ਲਿਓ ਪਰ ਚੰਗੇ ਰੱਖ ਲਿਓ, ਠੀਕ ਆ। ਤੇ ਕਿਉਂਕਿ ਜਿਵੇਂ ਅੱਜ ਆਹ ਜਿਹੜੀ ਤੁਹਾਨੂੰ ਮੱਝ ਸਾਂਝੀ ਕਰ ਰਿਹਾ ਬੂਰੇ ਰੰਗ ਦੀ, ਵੀਰ ਦੇ ਕੋਲੋਂ ਬਹੁਤ ਸ਼ੌਂਕ ਦੇ ਨਾਲ ਜਨਮ ਤੋਂ ਲੈ ਕੇ ਹੁਣ ਤੱਕ ਜਿਹੜੀ ਬੜੇ ਬੱਚਿਆਂ ਵਾਂਗੂ ਲਾਡਾਂ ਨਾਲ ਪਾਲੀ ਹੋਈ ਹੈਗੀ ਤੇ ਬੜੀ ਚੰਗੀ ਕੀਮਤ ਦੇ ਉੱਪਰ ਜਿਹੜੀ ਇਹ ਝੋਟੀ ਬਾਈ ਹੈਪੀ ਦੇ ਕੋਲੋਂ ਪਿੰਡ ਚੌੜਾ ਬਾਜਵਾ, ਨਾਮ ਧਨਵਿੰਦਰ ਸਿੰਘ ਆ ਬਾਈ ਦਾ, ਗੁਰਦਾਸਪੁਰ ਜ਼ਿਲ੍ਹੇ ਵਿੱਚ ਵਿਕ ਕੇ ਚੱਲੀ ਆ, ਜ਼ਿਲ੍ਹੇ ਮਾਨਸਾ ਦੇ ਵਿੱਚੋਂ, ਠੀਕ ਆ, ਪਿੰਡ ਅਕਲੀ ਹੈਗਾ। ਬਾਕੀ ਜੋ ਜਾਣਕਾਰੀ ਵੀ ਕਿਉਂ ਇੰਨੀ ਮਹਿੰਗੀ ਵਿਕੀ ਆ, ਕੀ ਇਸ ਮੱਝ ਦੀ ਖਾਸੀਅਤ ਆ, ਬਾਕੀ ਲਗਭਗ ਸਾਰੇ ਪਸ਼ੂ ਬਾਈ ਦੇ ਜਿੰਨੇ ਕੁ ਹੈ ਚੰਗੇ ਨਸਲ ਦੇ ਤੇ ਚੰਗੇ ਦੁੱਧ ਰਿਕਾਰਡ ਰੱਖੇ ਹੋਏ। ਬਾਕੀ ਕਰਾਂਗੇ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆ, ਠੀਕ ਆ। ਸੋ ਵੀਡੀਓ ਚੰਗੀ ਲੱਗੀ, ਇੱਕ ਵੈਸੇ ਸ਼ੌਂਕ ਦੇ ਤੌਰ ਤੇ, ਪਿਆਰ ਦੇ ਤੌਰ ਤੇ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਰ ਦੀ ਸਾਂਭ ਸੰਭਾਲ, ਵੀਰ ਦਾ ਸ਼ੌਂਕ ਜਾਂ ਇਹਦੇ ਜਿਹੜਾ ਮਾਲ ਪਸ਼ੂ ਕਿਵੇਂ ਲੱਗਿਆ, ਉਹਦੇ ਵਾਸਤੇ ਇੱਕ ਕਮੈਂਟ ਜ਼ਰੂਰ ਕਰ ਦਿਓ, ਠੀਕ ਆ। ਤੇ ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਹੈਗੀ।
ਸਤਿ ਸ੍ਰੀ ਅਕਾਲ ਬਾਈ ਜੀ, ਜਿੰਨੇ ਵੀ ਆਪਾਂ ਨੂੰ ਦੇਖ ਰਹੇ ਨੇ, ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਆਪਣਾ ਬਾਈ ਸਭ ਤੋਂ ਪਹਿਲਾਂ ਵੈਸੇ ਤੁਹਾਨੂੰ ਭਰਾ ਹੁਣ ਸਾਰੇ ਲਗਭਗ ਜਾਣਨ ਹੀ ਲੱਗ ਗਏ ਆਪਾਂ ਨੂੰ ਨਾ, ਤੇ ਫਿਰ ਵੀ ਆਪਾਂ ਨਾਮ ਤੇ ਐਡਰੈਸ ਬੋਲਦੇ ਆਪਾਂ ਕਿੱਥੇ ਆ ਇਸ ਟਾਈਮ ਖੜੇ ਆ।
ਹਾਂਜੀ ਬਾਈ ਜੀ, ਹਾਂਜੀ ਹਾਂਜੀ। ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਜੀ, ਨਾਮ ਹੈਪੀ ਸਿੱਧੂ।
ਹਾਂਜੀ ਜੀ, ਠੀਕ ਆ। ਤੇ ਜਿਹੜੀ ਆਪਾਂ ਬਾਈ ਹੈਪੀ ਝੋਟੀ ਵੇਚੀ ਨਾ ਇਹ, ਤੇ ਇਹ ਤਾਂ ਵੈਸੇ ਆਪਣੀ ਘਰ ਦੀ ਆ ਨਾ?
ਹਾਂਜੀ ਬਾਈ ਜੀ, ਇਹ ਘਰ ਦੀ ਆ ਬਾਈ, ਤਿੰਨ ਸਾਲ ਤਿੰਨ ਮਹੀਨਿਆਂ ਦੀ ਆ, ਜੰਮਦੀ ਤੋਂ ਲੈ ਕੇ ਹੁਣ ਤੱਕ ਦੀ ਆਪਣੇ ਕੋਲੇ ਵੀਡੀਓ ਪ੍ਰੂਫ ਪਿਆ ਹੈਗਾ।
ਠੀਕ ਆ, ਮਤਲਬ ਘਰ ਦੀ ਜੰਪਲ ਹੈ, ਸਾਰਾ ਕੁਝ ਹੈ।
ਕਿਵੇਂ ਤਿਆਰ ਕਰੀਏ, ਕੀ ਗੱਲਬਾਤ ਆ। ਹਾਂਜੀ ਬਾਈ ਜੀ,
ਅੱਛਾ, ਤੇ ਫਿਰ ਹੁਣ ਇਹ ਕੀ ਕਾਰਨ ਬਣਿਆ ਵੀ ਵੇਚਣੀ ਕਿਉਂ ਪੈ ਗਈ ਆਪਾਂ ਨੂੰ ਇਹ?
ਕਾਰਨ ਆਪਣਾ ਰੀਲਾਂ ਪਾਉਂਦੇ ਹੁੰਦੇ ਸੀ ਇਹ ਕੱਟੀ ਦੀਆਂ, ਸ਼ੌਂਕੀਆ ਤੌਰ ਤੇ ਆਪਾਂ ਬਾਕੀ ਹੁਣ ਸੇਲ ਪਰਚੇਜ ਚੰਗੀਆਂ ਕੱਟੀਆਂ ਦੇ ਝੋਟੀਆਂ ਲੈਂਦੇ ਆ।
ਹੂੰ ਹੂੰ
ਇੱਕ ਬਾਈ ਡਬਈ 'ਚ ਬਾਹਰ ਬੈਠਿਆ, ਉਹਨਾਂ ਨੇ ਆਪਾਂ ਨੂੰ ਫੋਨ ਲਾ ਲਿਆ ਸੀ ਬਾਈ ਵੀ ਕੋਈ ਝੋਟੀ ਚੰਗੀ ਹੋਵੇ, ਗੱਲਾਂ ਬਾਤਾਂ ਚੱਲਦੀਆਂ, ਕਹਿੰਦੇ ਵੀ ਬੂਰੀ ਲੈਣੀ ਹੈਗੀ, ਬੂਰੀ ਵੇਚ ਲਾ।
ਹੂੰ ਹੂੰ
ਮੈਂ ਕਿਹਾ ਨਹੀਂ ਬਾਈ ਮੈਂ ਵੇਚਣੀ ਨਹੀਂ ਗੀ। ਕਹਿੰਦਾ ਮੈਨੂੰ ਦਿਖਾ ਦੇ। ਚਲੋ ਵੀਡੀਓ ਕਾਲ ਤੇ ਆਪਾਂ ਦਿਖਾਤੀ ਸੀਗੀ।
ਹੂੰ
ਗੱਲਾਂ ਕਰਦੇ ਬੰਦੇ ਨੇ ਆਪਾਂ ਤੋਂ ਇੱਕ ਮਾਣ ਨਾ ਮੰਗ ਲਈ, ਚਲੋ ਮੰਗ ਲਈ, ਮੋੜਿਆ ਨਹੀਂ ਜਾਂਦਾ ਹਨਾ ਜੀ, ਆਪਾਂ ਵੀ ਨਹੀਂ ਹਿੰਡ ਕਰਦੇ ਵੀ ਰੱਖਣੀ ਹੈ, ਕੋਈ ਗੱਲ ਨਹੀਂ ਮੰਗ ਲਈ, ਉਹਦੇ ਬਾਕੀ ਕ ਆਪਣੇ ਤੇ ਸਾਡਾ ਚਲੋ ਹੁੰਦੇ ਵਾਂਦੇ ਸੌਦਾ ਹੋ ਗਿਆ ਸੀਗਾ।
ਠੀਕ ਹੈ, ਬਿਲਕੁਲ ਠੀਕ ਹੈ।
ਆਪਾਂ ਜਿੰਨੇ ਬਾਈ ਨੇ ਮੰਗ ਲਈ, ਆਪਾਂ ਐ ਵੀ ਨਹੀਂ ਵੀ ਚੀਜ਼ ਡੇਢ ਲੱਖ ਦੀ ਹੈ ਵੀ ਤਿੰਨ ਲੱਖ ਲੈਣਾ, ਜਾਇਜ਼ ਮੁੱਲ ਤੇ ਵੇਚੀ ਹੈ, ਮਾਲ ਮੁੱਲ ਆਪਦੇ ਹਿਸਾਬ ਨਾਲ ਹਨਾ ਜੀ।
ਹੂੰ ਫਿਰ ਆਪਾਂ ਪਰਦਾ ਵੀ ਕਿਉਂ ਰੱਖਣਾ ਫਿਰ, ਹੁਣ ਦੱਸ ਹੀ ਦੇ ਕਿੰਨੇ ਕੁ ਦਾ ਵਿੱਚ ਹੈ।
ਕੋਈ ਪੜਦਾ ਨਹੀਂ ਬਾਈ ਜੀ, ਬਸ ਥੋੜਾ ਜਿਹਾ ਐ ਹੁੰਦਾ ਹੁਣ ਇਹ ਕੱਟੀਆਂ ਝੋਟੀਆਂ ਦੇਖ ਕੇ ਹਨਾ ਹੋਰ ਭਰਾ ਕੋਈ ਕਮੈਂਟ ਆਪਦੀ ਆਪਦੀ ਸਾਂਝਾ, ਕੋਈ ਕਹੂ ਸੱਤਰ ਦੀ ਆ, ਕੋਈ ਅੱਸੀ ਦੀ ਆ, ਪਰ ਸਾਡੇ ਤੇ ਉਹ ਭਰਾ ਨੂੰ ਸੌਦਾ ਹੋਇਆ, ਸਾਨੂੰ ਪਤਾ ਇਹਦੀ ਕੋਈ ਕੀਮਤ ਹੀ ਨਹੀਂ ਸੀ।
ਨਹੀਂ ਉਹ ਤਾਂ ਦੇਖੋ ਇੱਕ ਗਧੇ ਕੋਟ ਦਾ ਫਰਕ ਤਾਂ ਪੈਣਾ ਹੀ ਪੈਣਾ ਨਾ। ਹੂੰ ਹੂੰ
ਇੱਕ ਪਸ਼ੂ ਨਹੀਂ, ਇੱਕ ਪਰਿਵਾਰ ਦਾ ਜੀ ਆ, ਬੈਠਣਾ ਉੱਠਣਾ ਸ਼ਾਇਦ ਆਪਦੇ ਬੱਚੇ ਨਹੀਂ ਹਨਾ ਕਰਦੇ, ਇਹਨੇ ਬੈਠਣਾਗਾ ਉੱਠਣਾ, ਚਾਹੇ ਹੁਣ ਕੋਈ ਜਵਾਕ ਥੱਲੇ ਬਹਿ ਜਾਏ, ਮੈਂ ਬਹਿ ਜਾ, ਕੋਈ ਇਹਨੂੰ ਉਹ ਨਹੀਂ ਹੈਗਾ ਔਲ ਫੌਲ, ਜਿਵੇਂ ਮਰਜ਼ੀ ਲਈ ਫਰ, ਬਸ ਗੁਣ ਹੀ ਨੇ ਬਾਈ ਜੀ।
ਹੂੰ ਕਿੰਨੀ ਕਿੰਨੀ ਕੀਮਤ ਦੀ ਵੇਚੀ ਫਿਰ ਆਪਾਂ ਹੁਣ ਇਹ?
ਇਹ ਬਾਈ ਜੀ ਆਪਾਂ ਇੱਕ ਸੱਠ ਮੰਗਿਆ ਸੀ, ਸਾਡਾ ਡੇਢ ਦਾ ਸੌਦਾ ਹੋਇਆਗਾ, ਤਿੰਨ ਹਜ਼ਾਰ ਬਾਈ ਨੂੰ ਸੋੜ ਕਰੀ ਆਪਾਂ,
ਠੀਕ ਹੈ। ਹੂੰ ਚਲੋ ਉਹ ਤਾਂ ਮੈਂ ਕਿਹਾ ਪਿਆਰ ਮੁਹੱਬਤ ਆ, ਖੁਸ਼ੀ ਮੁਤਾਬਕ ਹੀ ਹੋ ਗਿਆ, ਠੀਕ ਆ।
ਹਾਂ ਖੁਸ਼ੀ ਨਾਲ ਕਰੀ ਆ। ਹਾਂਜੀ, ਕੱਲ ਨੂੰ ਸਵੇਰੇ ਇਹਨੇ ਚੱਲੇ ਜਾਣਾਗਾ ਆਪਣੇ ਕੋਲੋਂ, ਅੱਜ ਦੇ ਦਿਨ ਹੀ ਦੋ ਚਾਰ ਪੱਲ ਜੋ ਆਪਾਂ ਇਹਦੇ ਕੋਲ ਹਨਾ ਬਤਾ ਲਾਂਗੇ।
ਅੱਜ ਬਾਰਾਂ ਤਰੀਕ ਤੇ ਗਿਆਰਾਂ ਮਹੀਨੇ ਦੋ ਹਜ਼ਾਰ ਪੱਚੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਯਾਨੀ ਤੇਰਾਂ ਨੂੰ ਇਹਨੇ ਜਾਣਾਗਾ।
ਹਾਂਜੀ ਹਾਂਜੀ ਬਾਈ ਜੀ, ਅੰਮ੍ਰਿਤਸਰ ਦੇ ਇਲਾਕੇ 'ਚ ਚੱਲੀ ਆ, ਚੰਗੇ ਇਲਾਕੇ 'ਚ ਚੰਗੇ ਬੰਦੇ ਕੋਲ ਗਈ ਆ।
ਠੀਕ ਹੈ,
ਬਸ ਉਹ ਬੰਦੇ ਨਾਲ ਆਪਾਂ ਵਰਤਣ ਵਾਲਾ ਵਰਤਣਾਗਾ।
ਠੀਕ ਹੈ। ਏਰੀਆ ਵੈਸੇ ਬਾਈ ਦਾ ਅੰਮ੍ਰਿਤਸਰ ਆ ਗਿਆ ਤੇ ਪਰ ਉਹਨੂੰ ਜਿਹੜਾ ਜ਼ਿਲ੍ਹਾ ਲੱਗਦਾ ਮਿੱਤਰੋ, ਉਹਨੂੰ ਗੁਰਦਾਸਪੁਰ ਲੱਗਦਾ। ਬਾਈ ਦਾ ਐਡਰੈਸ ਮੇਰੇ ਕੋਲ ਲਿਖਿਆ ਪਰਚੀ ਦੇ ਉੱਪਰ, ਚੌੜਾ ਬਾਜਵਾ ਪਿੰਡ ਆ, ਧਨਮਿੰਦਰ ਸਿੰਘ ਬਾਈ ਦਾ ਜਿਹੜਾ ਨਾਮ ਆ ਨਾ।
ਹਾਂਜੀ ਬਾਈ ਜੀ, ਆਪਾਂ ਕੋਈ ਐਂ ਵੀ ਨਹੀਂ ਹਨਾ ਕਿਹਾ ਵੀ ਇਹਦੇ ਥੱਲੇ ਸੋਲਾਂ ਕਿਲੋ ਦੁੱਧ ਆ।
ਹਾਂਜੀ।
ਪਹਿਲਣ ਸੀ ਕੱਟੀ ਨੇ ਕੋਈ ਔਲ ਨਹੀਂ ਕਰੀ, ਗਿਆਰਾਂ ਕੁ ਬਾਰਾਂ ਕਿਲੋ ਦਿੱਤਾ, ਦਰਮਿਆਨੀ ਸੇਵਾ, ਕੋਈ ਆਪਣਾ ਇਹਨੂੰ ਮੈਡੀਸਨ ਨਹੀਂ ਪਾਇਆ, ਕੁਛ ਨਹੀਂ ਕਰਿਆ, ਦੇਸੀ ਸੇਵਾ ਆਪਾਂ। ਬਾਕੀ ਕੱਟੀ ਰੱਖੀ ਸੀ, ਕੱਟੀ ਇਹਦੀ ਦਿਖਾ ਦਿਓ ਤੁਸੀਂ ਸਪੈਸ਼ਲ।
ਕੱਟੀ ਉਹ ਨਾਲ ਦੇ ਨਹੀਂ ਆਪਾਂ ਜੀ ਹੁਣ?
ਹਾਂ ਨਹੀਂ ਬਾਈ, ਪੰਜ ਛੇ ਮਹੀਨਿਆਂ ਦੀ ਕੱਟੀ ਹੈਗੀ, ਪੰਜ ਕੁ ਮਹੀਨਿਆਂ ਦੀ ਰੱਖੀ ਆ।
ਅੱਛਾ ਅੱਛਾ, ਇਹ ਕੱਟੀ
ਇਹ ਆਪਣੇ ਘਰੇ ਨਿਸ਼ਾਨੀ ਰਹਿ ਜੂ, ਚੱਲ ਮਗਰ ਆਉਣ ਵਾਲੇ ਤਿੰਨ ਚਾਰ ਸਾਲਾਂ ਦੇ ਵਿੱਚ ਆਪਾਂ ਚੰਗੀ ਬਣਾ ਦਾਂਗੇ।
ਵੀ ਇਹਦੇ ਨਾਲ ਇਹਦੇ ਨਾਲ ਕੰਮ ਲੱਗੇ ਰਹੋਗੇ, ਸ਼ੌਂਕ ਇਹਦੇ ਨਾਲ ਪਾਲੀ ਚੱਲਾਂਗੇ।
ਹਾਂਜੀ ਹਾਂਜੀ ਬਾਈ, ਆਪਾਂ ਇਹ ਸਿਉਣਾ ਘਰ ਦੇ ਵਿੱਚੋਂ ਦੇਤਾ ਤੇ ਇੱਕ ਆਹ ਸਿਉਣਾ ਲੈ ਲਿਆ ਚੰਗਾ।
ਅੱਛਾ, ਆਹ ਕੱਟੀ ਆਪਾਂ ਪਰਚੇਜ ਕੀਤੀ ਆ।
ਹਾਂਜੀ ਬਾਈ, ਇਹ ਬਾਈ ਨੇ ਆਪਾਂ ਨੂੰ ਬਹੁਤ ਮਾਣ ਨਾਲ ਦਿੱਤੀ ਆ। ਫੋਨ ਕਰਿਆ ਵੀ ਐਂ ਕਰਕੇ ਹੈਪੀ ਬਾਈ ਕੱਟੀਆਂ ਖੜੀਆਂ ਛੇ ਮਹੀਨਿਆਂ ਦੀ ਆ, ਤਿੰਨ ਲੈਤੀਆਂ ਬਾਈ ਤੋਂ। ਮੈਂ ਵੀ ਛੇ ਮਹੀਨਿਆਂ ਦੀ ਚੱਲਣੀ ਨਹੀਂ, ਛੋਟੀ ਮੋਟੀ ਹੋਊ, ਪਰ ਜਦੋਂ ਗਏ ਬਾਈ ਆਪਾਂ ਤੋਂ ਮੁੜਿਆ ਨਹੀਂ ਗਿਆ।
ਹੂੰ ਹੂੰ।
ਬਾਈ ਨੇ ਜਿੰਨਾ ਮੁੱਲ ਮੰਗਿਆ ਆਪਾਂ ਚੰਗੀ ਕੀਮਤ 'ਚ ਖਰੀਦੀ ਆ ਬਾਈ ਇਹ।
ਇਹ ਕਿੰਨੀ ਕਿੰਨੀ ਉਮਰ ਦੀ ਹੈ ਇਹ? ਠੀਕ ਆ।
ਪ੍ਰਮਾਤਮਾ ਸੁੱਖ ਰੱਖੇ ਹਨਾ, ਪਹਿਲਾਂ ਮੱਥਿਆ ਮਾੜਾ ਹੁੰਦਾ, ਆਉਣ ਵਾਲੇ ਸਮੇਂ 'ਚ ਮੇਲੇ ਤੇ ਕੱਟੀ ਨੂੰ ਪਾਉਣਾ ਧਨੌਲੇ ਤੇ ਕੋਲਡ ਬਾਈ।
ਹੂੰ। ਦੋ ਮੇਲੇ ਆਉਣੇ ਆਪਣੇ।
ਖਾਨਦਾਨੀ ਚੀਜ਼ਾਂ ਦਾ ਫਰਕ ਹੁੰਦਾ, ਇਹਦਾ ਖੜਨਾ ਤੇ ਆਪਾਂ ਕਿਲੋਮੀਟਰ ਤੋਰਨਾ, ਮਗਰ ਨਹੀਂ ਘੜੀਸਣਾ।
ਹੂੰ, ਸਰੀਰ ਦੀ ਬਣਤਰ ਹੋ ਗਈ ਨਾ।
ਝੋਲੀ ਦਿਖਾਓ ਬਾਈ ਕੱਟੀ ਦੀ, ਪੁੜਾ ਦੇਖੋ, ਮਾਂ ਦਾ ਦੁੱਧ ਨਹੀਂ ਆਪਾਂ ਹੁਣ ਇਹਨੂੰ ਇੱਕ ਬੱਚਿਆਂ ਵਾਂਗੂ, ਇਹ ਦੋਨੇ ਸੇਮ ਉਮਰ ਦੀਆਂ ਨੇ, ਪਾਲਣੀਆਂ ਨੇ ਹਨਾ, ਪੂਰੇ ਕੰਪੀਟੀਸ਼ਨ ਨਾਲ ਵੀ ਕਿਹੜੀ ਦਾ ਰਿਜ਼ਲਟ ਕਿਵੇਂ ਹੈਗਾ।
ਬਿਲਕੁਲ ਬਿਲਕੁਲ। ਹੂੰ ਹੂੰ, ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ। ਬੂਰੀ ਤੇ ਬੂਰੀ ਤੇ ਕਾਲੀ।
ਹੁਣ ਚੰਗੀਆਂ ਬਰੀਡਾਂ ਦਾ ਬਾਈ ਜੀ ਮੁੱਲ ਦੇਖੋ ਹਨਾ, ਆਮ ਬੰਦੇ ਨੂੰ ਪਰਖ ਨਹੀਂ ਹੁੰਦੀ ਵੀ ਸੱਤ ਅੱਠ ਹਜ਼ਾਰ ਦੀ ਕੱਟੀ ਆ।
ਹਾਂ,
ਹੁਣ ਵਧੀਆ ਆਪਾਂ ਨੂੰ ਭਰਾ ਫੋਨ ਕਰਕੇ ਆਪ ਦਿੰਦੇ ਆ ਵੀ ਕੱਟੀਆਂ ਹਨਾ ਲੈ ਜਾ ਸਾਡੇ ਕੋਲੇ ਖੜੀ, ਆਪਾਂ ਚੰਗੀ ਕੱਟੀ ਹੋਵੇ ਮੁੱਲ ਭਰ ਦਾਂਗੇ।
ਚਲੋ ਉਹ ਤਾਂ ਦੇਖੋ ਬਿਲਕੁਲ। ਕੋਈ ਟੋਟਲ ਹੈਪੀ ਬਾਈ ਕਿੰਨੇ ਕੁ ਪਸ਼ੂ ਇਸ ਟਾਈਮ ਰੱਖੇ ਹੋ ਘਰ ਦੇ ਵਿੱਚ ਲਗਭਗ ਜੀ?
ਆਪਣੇ ਕੋਲੇ ਬਾਈ ਜੀ ਦਿਖਾ ਦਿਓ ਸਾਰਾ ਕੁੱਲ ਮਿਲਾ ਕੇ ਆ ਗਏ ਬਾਈ ਵੀਹ ਕੁ ਦੇ ਗੇੜ 'ਚ ਪਸ਼ੂ।
ਲਗਭਗ ਮੈਂ ਬਾਈ ਦਾ ਖੇਤਾਂ ਦੇ ਵਿੱਚ ਜਿਹੜਾ ਘਰ ਹੈਗਾ।
ਹਾਂਜੀ ਬਾਈ, ਗਿਆਰਾਂ ਬਾਰਾਂ ਮੈਸਾਂ ਆ ਗਈਆਂ, ਬਾਕੀ ਝੋਟੀਆਂ ਆ ਗਈਆਂ, ਕਟਰੂ ਆ ਗਏ, ਸਾਰੇ ਚੰਗੇ ਆ ਬਾਈ ਜੀ।
ਹੂੰ, ਠੀਕ। ਬਾਕੀ ਉਹ ਬੈਕ ਸਾਈਡ ਤੇ ਨਾ।
ਹਾਂਜੀ ਹਾਂਜੀ, ਤੇਰਾਂ ਚੌਦਾਂ ਕਿਲੋ ਦੁੱਧ ਵਾਲੀਆਂ ਮੈਸਾਂ ਨੇ।
ਤੇ ਬੂਰੀਆਂ ਦਾ ਬੂਰੀਆਂ ਦਾ ਬੜਾ ਸ਼ੌਂਕ ਆ ਤੈਨੂੰ।
ਹਾਂਜੀ ਬਾਈ ਜੀ, ਬੂਰੀਆਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਹਨਾ, ਬੂਰੀਆਂ ਥਿਆਉਂਦੀਆਂ ਨਹੀਂ, ਕੋਈ ਕੀਮਤੀ ਨਹੀਂ ਹੈਗੀ, ਐਡਵਾਂਸ ਬੁਕਿੰਗ ਕਰਾਉਣੀ ਪੈਂਦੀ ਆ ਹੁਣ ਬੂਰੀਆਂ ਦਾ ਹਨਾ, ਜਿਹੜੇ ਹਿਸਾਬ ਨਾਲ ਚੱਲਿਆ।
ਹੂੰ, ਬਿਲ ਬਿਲਕੁਲ ਬਿਲਕੁਲ।
ਬਾਕੀ ਚੰਗੀ ਚੀਜ਼ ਰੱਖੋ, ਭਰਾਵਾਂ ਨੂੰ ਆਹੀ ਕਹਿਣੀ ਆ, ਰਾਤ ਨੂੰ ਵਿਕਾਊ ਕਰੋ, ਸਵੇਰੇ ਨੂੰ ਵਿਕੂ, ਮਾੜੀ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ।
ਮਾੜੀ ਚੀਜ਼ ਤਾਂ ਨਹੀਂ ਵਿਕਦੀ ਫਿਰ।
ਬਾਕੀ ਹਰੇਕ ਦੀ ਆਪਦੀ ਆਪਦੀ ਸਮਝ ਆ। ਹੁਣ ਆਪਾਂ ਉਹ ਭਰਾ ਨਾਲ ਵੀਡੀਓ ਕਾਲ ਤੇ ਗੱਲਬਾਤ ਕਰਾ ਦਈਏ ਹਨਾ, ਜੇਕਰ ਕਿੱਥੇ ਚੱਲੀ ਆ।
ਕਰ ਲਓ ਕਰ ਲਓ।
ਵੀਡੀਓ ਕਾਲ ਲਾ ਚੁੱਕੇ ਆ ਲਾਈਵ।
ਹਾਂਜੀ,
ਉਹ ਆਪਣੀ ਪਹਿਲਾਂ ਵੀ ਅੰਮ੍ਰਿਤਸਰ ਦੇ ਇਲਾਕੇ 'ਚ ਗੜ੍ਹ ਸ਼ੰਕਰ ਡੇਅਰੀ ਫਾਰਮ 'ਚ ਬਾਰਾਂ ਤਰੀਕ ਨੂੰ ਕਰੀਆਂ ਸੀ ਸੇਲ।
ਜਿਹੜੇ ਆਪਣੀ ਕੱਟੀ ਵਿੱਚ ਸੀ ਨਾ ਆਪਣਾ ਤੇਰਾਂ ਕੁ ਮਹੀਨੇ ਲਗਭਗ ਜੀ।
ਹਾਂਜੀ ਬਾਈ ਜੀ, ਲਿਓ। ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ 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 ਬਾਈ ਜੀ, ਆਪਾਂ ਹਨਾ ਵੀਡੀਓ ਬਣਾ ਰਹੇ ਸੀ ਇੱਕ ਯਾਦਗਿਰੀ ਆਪਣੇ ਹੀਰੇ ਦੀ। ਬਾਈ ਜੀ ਦਿਖਾ ਦਿਓ ਆ ਬਾਈ ਨਾਲ।
ਇਹ ਇੱਧਰ ਸ਼ਾਇਦ ਕਰ ਲਓ ਕਮਰਾ। ਇਹ ਬਾਈ ਨੇ ਜਿਹੜੇ
ਇਹ ਬਾਈ ਨੇ ਖਰੀਦੀ ਆ ਜੀ, ਇੱਕ ਮੈਂ ਕੋਲੇ ਲਾਤਾ ਬਾਈ ਜੀ, ਬੋਲੋ ਜੀ ਉੱਚੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ ਠੀਕ ਆ, ਵਧਾਈਆਂ ਤੁਹਾਨੂੰ ਬਾਈ ਜੀ ਪਹਿਲਾਂ ਤਾਂ ਜੀ।
ਤੁਹਾਨੂੰ ਬਹੁਤ ਸਾਰੀਆਂ ਵੀਰ ਜੀ। ਹਾਂਜੀ, ਬਾਈ ਕੋ ਮੱਝ ਲੱਭੀ ਆ ਜੀ, ਬਹੁਤ ਵੀਡੀਓ ਦੇਖੀਆਂ ਪਰ ਮੱਝ ਨਹੀਂ ਲੱਭਦੀ ਵਧੀਆ।
ਅੱਛਾ ਜੀ,
ਇਹਨਾਂ ਕੋਲ ਲੱਭੀ, ਬਹੁਤ ਵਧੀਆ ਝੋਟੀ ਆ, ਬਹੁਤ ਵਧੀਆ ਕੰਮ ਹੈ ਵੀਰ ਦਾ।
ਖੁਸ਼ ਆ ਮਨ ਪੂਰਾ ਹੁਣ?
ਵਧੀਆ ਪੂਰਾ ਜੀ, ਪੂਰਾ ਜੀ, ਬਹੁਤ ਵਧੀਆ ਜੀ।
ਚਲੋ ਵਧੀਆ ਗੱਲ ਹੈ। ਹੁਣ ਆਪਣਾ ਪ੍ਰੋਪਰ ਪਿੰਡ ਕਿਹੜਾ ਹੈਗਾ ਜੀ ਆਪਣਾ?
ਹਾਂਜੀ, ਇਹ ਹਾਂਜੀ, ਇਹ ਗੁਰਦਾਸਪੁਰ ਮੇਰਾ ਜੀ ਚੌੜਾ ਬਾਜਵਾ ਜੀ ਪਿੰਡ ਆ, ਡੇਰਾ ਬਾਬਾ ਨਾਨਕ ਲਾਗੇ, ਡਿਸਟ੍ਰਿਕਟ ਗੁਰਦਾਸਪੁਰ ਹੈ।
ਠੀਕ ਆ ਠੀਕ ਆ ਜੀ।
ਹਾਂਜੀ ਇੱਥੇ।
ਘਰ 'ਚ ਹੋਰ ਕਿੰਨੇ ਕੁ ਪਸ਼ੂ ਰੱਖੇ ਹੋਏ ਆਪਣੇ ਕੋਲ ਜੀ?
ਹਾਂਜੀ, ਪੰਜ ਨੇ ਜੀ।
ਅੱਛਾ ਜੀ, ਫਿਰ ਬੂਰੀ ਦਾ ਸ਼ੌਂਕ ਸੀਗਾ ਜੀ।
ਹਾਂਜੀ, ਬਹੁਤ ਚਿਰ ਦਾ ਸ਼ੌਂਕ ਜੀ, ਬਹੁਤ ਵੀਡੀਓ ਦੇਖਿਆ, ਲੱਭਦੀ ਨਹੀਂ ਕੋਈ ਵਧੀਆ। ਤੇ ਬਾਈ ਕੋ ਲੱਭੀ ਆ।
ਚਲੋ ਹੁਣ ਸੰਤੁਸ਼ਟੀ ਹੋ ਗਈ ਮਨ ਨੂੰ।
ਬਹੁਤ ਵਧੀਆ। ਹਾਂਜੀ, ਵਧੀਆ ਕੰਮ ਕਰਦੇ ਬਾਈ, ਬਰੀਡ ਦਾ ਕੰਮ ਕਰਦੇ ਨੇ,
ਹਾਂਜੀ,
ਸੌਦਾ ਕਿਵੇਂ ਹੋਇਆ ਬਾਈ ਜੀ?
ਵਧੀਆ ਕੱਟੀਆਂ ਲਿਆਉਂਦੇ ਨੇ।
ਬਾਈ ਜੀ ਉਹ ਦੱਸ ਦਿਓ, ਕੋਈ ਆਪਾਂ ਸੇਲ ਤਾਂ ਕਰਦੇ ਨਹੀਂ ਸੀ, ਤੁਸੀਂ ਆਪ ਮੰਗੀ ਆਪਾਂ ਤੁਹਾਨੂੰ ਦੇ ਦਿੱਤੀ।
ਵੀ ਸੌਦਾ ਕਿਵੇਂ, ਸੌਦਾ ਤੁਹਾਡਾ ਕਿਵੇਂ ਹੋਇਆ?
ਉਹ ਦੱਸੋ ਜੀ, ਇਹ ਵੀਡੀਓ ਲੈਬ ਚੱਲੀ ਜਾਂਦਾ ਜੀ, ਤੁਸੀਂ ਆਪ ਤਾਂ ਨਹੀਂ ਪਹੁੰਚ ਸਕੇ, ਬਾਹਰ ਬੈਠੇ ਨੇ ਬਾਈ ਜੀ, ਦੁਬਈ ਦੇ ਵਿੱਚ ਟਰਾਲੇ ਚਲਾਉਂਦੇ ਨੇ, ਤੇ ਉਹ ਸਾਰੀ ਗੱਲਬਾਤ ਦੱਸੋ ਹੁਣ।
ਹਾਂਜੀ ਹਾਂਜੀ ਬਾਈ ਜੀ, ਆ ਇਹਨਾਂ ਮੈਂ ਅਹ, ਕੋਲ ਆਈ ਸੀ ਤੇ ਕਹਿੰਦੇ ਵੀ ਨਹੀਂ ਹੈ ਨਹੀਂ ਆ, ਵੀ ਆਪਾਂ ਘਰੇ ਰੱਖੀ ਆ। ਬਾਅਦ 'ਚ ਫਿਰ ਬਾਈ ਨੂੰ ਮੈਂ ਕਿਹਾ ਦੇ ਦਿਓ, ਇਹਨਾਂ ਨੇ ਫਿਰ ਦੇ ਦਿੱਤੀ। ਵਧੀਆ ਲੱਗੀ।
ਠੀਕ ਹੈ ਜੀ, ਚਲੋ ਵਧੀਆ ਗੱਲ ਆਈ ਨਾ, ਤੁਹਾਡੇ ਘਰ ਦਾ ਸ਼ਿੰਗਾਰ ਬਣੂਗੀ ਕਰਮ ਵਾਲੀ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਉਹਨਾਂ ਨੇ ਡੀਲ ਕੀਤੀ ਹੈ, ਬਹੁਤ ਵਧੀਆ ਨੇ ਬਾਈ।
ਠੀਕ ਹੈ ਠੀਕ ਹੈ ਜੀ,
ਹਾਂ।
ਚਲੋ ਠੀਕ ਆ ਬਾਈ ਜੀ, ਤੇ ਘਰਦਿਆਂ ਨੂੰ ਕਹਿ ਦਿਓ ਜੀ ਹਨਾ ਚੱਕ ਲੈਣ ਤੇਲ ਚੋ ਦਿਓ, ਤੇ ਬਾਕੀ ਚਲੋ ਸਵੇਰੇ ਆਪਾਂ ਤੁਹਾਡੇ ਏਰੀਏ 'ਚ ਪਾ ਦਾਂਗੇ ਇਹਨੂੰ ਚਾਲੇ। ਹਾਂਜੀ ਚਲੋ ਠੀਕ ਆ ਬਾਈ ਜੀ, ਓਕੇ ਬਾਈ ਜੀ। ਬਾਕੀ ਥਣ ਲੇਵਾ ਦਿਖਾ ਦਿਓ ਹਨਾ, ਜੋ ਚੀਜ਼ ਆ ਸਚਾਈ ਤੇ ਵੇਚੀ ਆ, ਕੋਈ ਐ ਨਹੀਂ ਆਪਾਂ ਭਰਾ ਦਾ ਹਨਾ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ ਨਾ। ਬਾਕੀ ਝੋਟੀ ਦੀ ਖੂਬਸੂਰਤੀ ਦੀ ਬਾ ਕਮਾਲ ਆ ਗਈ।
ਪਹਿਲਣ ਕੱਟੀ ਆ, ਥਣ ਲੇਵਾ, ਖੂਬਸੂਰਤੀ, ਬਿਊਟੀ।
ਹੂੰ,
ਇੱਕ ਇਹਦੀ ਭੈਣ ਸੀ ਉਦੋਂ, ਉਹ ਵੀ ਅਣਜਾਣਪਣੇ ਚ ਵੇਚਤੀ ਆਪਾਂ, ਉਹ ਵੀ ਬਹੁਤ ਚੰਗੀ ਸੀ, ਮੰਗ ਰਹੇ ਇਹਦੇ ਕੋਲੇ ਆਪਣੀ ਕੱਟੀ ਚੰਗੀ, ਬਹੁਤ ਠੰਡੀ ਆ।
ਠੀਕ ਹੈ ਜੀ,
ਹੁਣ ਅੱਠ ਕਿਲੋ ਦੁੱਧ ਆ ਥੱਲੇ ਹਨਾ ਜੀ, ਕੋਈ ਬੱਚੇ ਦਾ ਨਹੀਂ ਕਰਦੀ।
ਇਸ ਟਾਈਮ ਜੀ।
ਆਪਾਂ ਉਹਦੇ ਬਾਈ ਨੂੰ ਕਿਹਾ ਸੀ, ਦਾਅਵਾ ਕਰਿਆ ਸੀ ਤੜਕੇ ਵੀ ਬਿਨਾਂ ਉਹ ਤੋਂ ਚਵਾ ਕੇ ਦਿਖਾ ਦੂੰਗਾ, ਥਾਪੀ ਤੇ ਹੋਇਆ ਸੀ। ਜਿਵੇਂ ਆਪਾਂ ਬਾਈ ਨਾਲ ਜ਼ਬਾਨ ਕਰੀ, ਆਪਣਾ ਇਹਨੇ ਇੱਜ਼ਤ ਰੱਖਦੀ, ਵਿਸ਼ਵਾਸ ਰੱਖਦਾ। ਬਾਕੀ ਬਿਲਕੁਲ ਬਹੁਤ ਛੋਟਾ।
ਬਿਲਕੁਲ ਬਿਲਕੁਲ ਜੀ। ਬਾਕੀ ਤੁਹਾਨੂੰ ਵਿਸ਼ਵਾਸ ਨਾ ਤੁਹਾਡੀ ਚੀਜ਼ ਹੱਥੀਂ ਜਿਵੇਂ ਪਾਲੀ ਵੀ ਇੰਨੇ ਸ਼ੌਂਕ ਦੇ ਨਾਲ ਨਾ, ਨਹੀਂ ਤਾਂ ਪਸ਼ੂ ਹੱਥ ਵੀ ਨਹੀਂ ਧਰਾਉਂਦੇ, ਤੁਸੀਂ ਇਹਦਾ ਦਾਅਵਾ ਕੀਤਾ ਉਹਦੇ ਨਾਲ।
ਹਾਂਜੀ, ਹੁਣ ਬਿੰਦੇ ਬਿੰਦੇ ਤਾਂ ਕੀ ਬਿਠਾਉਣੀ ਆ, ਹੁਣ ਇਹਨੇ ਬੈਠ ਵੀ ਜਾਣਾ, ਉੱਠ ਵੀ ਜਾਣਾ, ਸਾਰਾ ਕੁਝ ਕਰਦੀ ਆ, ਕੋਈ ਐ ਨਹੀਂ ਉੱਤੇ ਆਪਣੇ ਚੜ ਜੂ ਹੁਣ ਚਾਹੇ ਥੱਲੇ ਪੈ ਜਾਈਏ।
ਠੀਕ ਹੈ ਜੀ।
ਪਰ ਬਹੁਤ ਮਿਹਨਤ ਆਉਂਦੀ ਹੈ ਚੀਜ਼ਾਂ ਤੇ, ਅੱਜ ਕੱਲ੍ਹ ਸਮਾਂ ਨਹੀਂ ਹੈਗਾ ਕਿਸੇ ਕੋਲੇ ਹਨਾ। ਆਪਣੀ ਫੈਮਿਲੀ ਵਿੱਚ ਆ ਜੂਗੀ, ਆ ਜਾਓ ਜੇ ਹੁਣ ਸਾਈਡ
ਬਾਕੀ ਤੁਹਾਨੂੰ ਦਿਖਾਉਣਾ ਸਾਰਾ ਪੂਰਾ ਪਰਿਵਾਰ ਹੈ ਜੀ। ਮੈਂ ਕਹਦੀ ਆਪਾਂ ਵੀ ਇਕੱਲਾ ਜੇ ਕਹੀ ਵੀ ਇਹ ਵੀਰ ਨੂੰ ਇਕੱਲੇ ਨੂੰ ਸ਼ੌਂਕ ਹੋਊਗਾ ਵੀ ਇਕੱਲਾ ਪਾਲ ਲੂ, ਇਕੱਲਾ ਕੁਛ ਨਹੀਂ, ਪੂਰਾ ਪਰਿਵਾਰ ਨੂੰ ਦੇਖੋ ਤੁਸੀਂ ਜਿਹੜਾ ਮਤਲਬ।
ਨਹੀਂ, ਸਾਰੇ ਪਰਿਵਾਰ ਦੇ ਨਾਲ ਹੀ, ਸਹਿਯੋਗ ਦੇ ਨਾਲ ਹੀ ਹੁੰਦੀਆਂ ਹਨਾ ਜੀ ਗੱਲਾਂ।
ਹਾਂ, ਬਿਲਕੁਲ, ਵੀ ਆਪਾਂ ਇਹਦੇ ਵਿਆਹ ਵਾਲਾ ਮਾਹੌਲ ਆ, ਜਿਵੇਂ ਦੇਖੋ ਸਾਰੇ ਪਰਿਵਾਰ ਨੂੰ, ਵੱਡੇ ਬੰਦਿਆਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਜਿਹੜਾ ਪੂਰਾ ਚਾਅ ਗਾ।
ਬਸ ਠੀਕ।
ਦੇਖੋ ਜੀ ਪੂਰਾ ਜਿਹੜਾ ਪਰਿਵਾਰ ਆ ਆਪਣੇ, ਆਮ ਤੌਰ ਤੇ ਕੁੜੀਆਂ ਕਹਿੰਦੇ ਵੀ ਮਤਾ ਮੱਝਾਂ ਵਾਲੇ ਪਾਸੇ ਨਹੀਂ ਆਣਾ, ਗੋਹਾ ਕੂੜਾ ਕਰਨਾ ਦੂਰ ਦੀ ਗੱਲ। ਦੇਖੋ ਸਾਰੇ ਛੋਟੇ ਬੱਚੇ, ਬੀਬੀਆਂ ਭੈਣਾਂ, ਸਾਰੇ ਜਿਹੜਾ ਪੂਰਾ ਦਾ ਪੂਰਾ ਪਰਿਵਾਰ ਜਿਹੜਾ ਇਸ ਟਾਈਮ ਇਸ ਮੱਝ ਦੇ ਇੱਕ ਯਾਦਗਾਰੀ ਪਲ ਦੇ ਵਿੱਚ ਇਕੱਠੇ ਖੜੇ, ਪੂਰਾ ਚਾਅ ਗਾ। ਬਾਈ ਹੈਪੀ, ਮਾੜਾ ਜਿਹਾ ਇੰਟਰੋਡਕਸ਼ਨ ਕਰਾ ਦੀ ਮਤਲਬ ਸਾਰੇ ਬਾਰੇ।
ਇਹ ਆਪਣੀ ਸਾਰੀ ਫੈਮਿਲੀ ਹੈਗੀ ਜੀ, ਡੈਡੀ ਵਰਗੇ ਤਿੰਨ ਭਰਾ ਨੇ ਆਪਣੇ, ਤਿੰਨੇ ਘਰ ਇਕੱਠੇ ਨੇ, ਸਾਰਾ ਕੁਛ ਸਿਸਟਮ ਇਕੱਠੇ ਹੀ ਹੈਗਾ ਜੀ।
ਹਾਂ ਹਾਂਜੀ।
ਇਹ ਇੱਕ ਆਪਣਾ ਪਰਿਵਾਰ ਦਾ ਜੀ ਆ, ਹੁਣ ਇਹਨੇ ਬੈਠਣਾ ਹੈਗਾ, ਬਹਿ ਜਾਂਦੇ ਕੋਈ ਗੱਲ ਨਹੀਂ, ਸਾਰਾ ਟੱਬਰ ਉੱਤੇ ਵੀ ਬਹਿ ਸਕਦੇ ਆ।
ਅੱਛਾ, ਕੋਈ ਇਸ ਤਰ੍ਹਾਂ ਨਹੀਂ ਗੱਲ ਹੈਗੀ।
ਆਪਾਂ ਇੱਕ ਇਹਨੂੰ ਪਸ਼ੂ ਸਮਝ ਕੇ ਨਹੀਂ ਸੀ ਪਾਲਿਆ, ਇੱਕ ਪਰਿਵਾਰ ਦਾ ਜੀ ਸਮਝਿਆ ਸੀ, ਨਾ ਹੀ ਆਪਾਂ ਸੋਚਿਆ ਵੀ ਪਸ਼ੂ ਸੇਲ ਕਰਿਆ।
ਬਿਲਕੁਲ ਜੀ,
ਇੱਕ ਸਿਸਟਮ ਬਣਾਇਆ ਬਸ ਵੀ ਆਪਾਂ ਇੱਕ ਪਰਿਵਾਰ ਦੇ ਜੀ ਨੂੰ ਜਿਵੇਂ ਵਿਦਾ ਕਰਦੇ ਹੁੰਦੇ ਉਸ ਤਰੀਕੇ ਦੇ ਨਾਲ ਉਹ ਪਰਿਵਾਰ ਦੇ ਨਾਲ ਵੀ ਵਰਤਾਂਗੇ ਆਪਾਂ।
ਵੀ ਇੱਕ ਯਾਦਗਾਰੀ ਪਲ ਵੀ ਰਹਿ ਜੂਗਾ।
ਲਗਭਗ ਚੰਗੇ ਪਸ਼ੂ ਦਿੱਤੇ, ਹਰੇਕ ਬੰਦੇ ਨਾਲ ਵਰਤਦੇ ਆ, ਸੇਲ ਪਰਚੇਜ ਵਾਲਾ ਆਪਣਾ ਕੰਮ ਨਹੀਂ।
ਬਿਲਕੁਲ ਬਿਲਕੁਲ। ਹੂੰ
ਚੰਗੇ ਪਸ਼ੂ ਹਨਾ, ਚੰਗੀਆਂ ਕੀਮਤਾਂ ਤੇ ਇਹ ਬੰਦੇ ਦੇ ਲਿੰਕ ਬਣਾ ਦਿੰਦੇ ਆ। ਚੰਗੀਆਂ ਚੀਜ਼ਾਂ ਰੱਖੋ, ਸਾਰੇ ਭਰਾਵਾਂ ਨੂੰ ਆਹੀ ਬੇਨਤੀ।
ਬਿਲਕੁਲ ਬਿਲਕੁਲ, ਹਾਂ ਚੰਗੀਆਂ ਚੀਜ਼ਾਂ ਦਾ।
ਜੇ ਆਪਾਂ ਇਹਨੂੰ ਲਾਸਟ ਵਾਰੀ ਦੋ ਮਿੰਟ ਬਿਠਾ ਕੇ ਵੀ ਦਿਖਾ ਸਕਦੇ ਆਂਗੇ।
ਤੇ ਹੈਪੀ ਬਾਈ, ਇੱਕ ਕੋਈ ਜਿਵੇਂ ਹੁਣ ਆਪਾਂ ਦੇਖੋ ਤੁਸੀਂ ਵੀ ਮੇਰੇ ਵਾਂਗੂ ਹਨ, ਆਪਾਂ ਮਤਲਬ ਯੰਗ ਏਜ ਦੇ ਵਿੱਚ ਹੀ ਆ ਗਏ ਆਪਾਂ, ਨਵੇਂ ਭਰਾ ਵਾਸਤੇ ਸੁਨੇਹਾ ਜ਼ਰੂਰ ਇੱਕ ਕੋਈ ਵਧੀਆ ਜਿਹਾ ਨਾਲ ਦੀ ਨਾਲ।
ਹਾਂਜੀ ਹਾਂਜੀ ਬਾਈ ਜੀ, ਚੰਗੀਆਂ ਚੀਜ਼ਾਂ ਰੱਖੋ, ਚੰਗੇ ਬਰੀਡ ਦਾ ਨਸ਼ਾ ਕਰੋ, ਮਾੜੇ ਕੰਮਾਂ ਦਾ ਨਸ਼ਾ ਨਾ ਕਰੋ।
ਹਾਂਜੀ ਬਿਲਕੁਲ
ਚੰਗੀਆਂ ਚੀਜ਼ਾਂ ਦਾ ਰਿਜ਼ਲਟ ਆਉਂਦਾ ਬਾਈ ਜੀ ਆਪਣੇ ਆ ਸਾਹਮਣੇ ਹਨਾ। ਇੱਕ ਮਿਸਾਲ ਬਣੀ ਆਪਣੇ ਲਈ ਚੀਜ਼।
ਬਿਲਕੁਲ ਬਿਲਕੁਲ।
ਹੁਣ ਅੱਡੋ ਅੱਡ ਸਮਝਿਆ ਕਿਸੇ ਨੇ, ਰਜਾਈ 'ਚ ਬੈਠੇ ਨੇ ਕਮੈਂਟ ਕਰ ਵੀ ਦੇਣਾ ਬਈ ਸੱਤਰ ਦੇਊ, ਅੱਸੀ ਦੇਊ, ਪਰ ਸਾਡੇ ਲਈ ਇਹ ਹੀਰੇ ਦੀ ਕੋਈ ਕੀਮਤ ਨਹੀਂ ਸੀ।
ਪੂਰਾ ਦਾ ਪੂਰਾ ਜਿਹੜਾ ਪਰਿਵਾਰ, ਹੂੰ ਕੋਈ ਕੀਮਤ ਨਹੀਂ, ਬਿਲਕੁਲ ਇਹ ਪਰਿਵਾਰ ਦੇ ਜੀ ਦਾ ਤਰ੍ਹਾਂ ਨੇਗੇ।
ਆਹ ਹੀਰਾ ਆਪਣੇ ਘਰੋਂ ਚਲਾ ਗਿਆ ਤੇ ਆਹ ਹੀਰਾ ਆਪਾਂ ਪਾ ਲਿਆ।
ਠੀਕ ਹੈ,
ਚੰਗੀਆਂ ਚੀਜ਼ਾਂ ਹੋਣ ਬੰਦੇ ਦੀ ਹਨਾ ਇੱਜ਼ਤ ਆ, ਘਰ ਦੀ ਸ਼ਾਨ ਆ ਗਈ। ਬਾਕੀ ਜਿੰਨੇ ਕ ਬੰਦੇ ਆਪਾਂ ਨੂੰ ਦੇਖ ਰਹੇ ਆ, ਕੋਈ ਜੋ ਚੀਜ਼ ਆ ਰੀਅਲਟੀ ਆ, ਕੋਈ ਇਹਦੇ ਵਿੱਚ ਹੈ ਨਹੀਂ ਹਨਾ, ਆਪਾਂ ਨੂੰ ਪਤਾ ਆਪਣੇ ਬਾਰੇ।
ਬਿਲਕੁਲ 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 ਜੀ।
ਹਾਂਜੀ ਬਾਈ ਜੀ, ਵਧੀਆ ਵੀਡੀਓ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਦਿਲ ਤੋਂ, ਪਰ ਚੰਗੀਆਂ ਚੀਜ਼ਾਂ ਤੇ ਆ ਇੱਕ ਗਿਫਟ ਲਈ ਕਰ ਦਿਓ ਕਮੈਂਟ।
ਤੇ ਚਲੋ ਠੀਕ ਹੈ ਜੀ। ਲਓ ਵੀਡੀਓ ਦੇ ਸਮਾਪਤ ਤੱਕ ਬੈਠ ਵੀ ਗਈ।
ਆ ਦੇਖੋ ਬਾਈ ਜੀ, ਨਹੀਂ ਨਾ ਪਸ਼ੂ ਆਮ ਬੰਦੇ ਖੜ ਜਾਣ ਦਸ ਭੱਜ ਜਾਂਦਾ ਬਾਈ ਯਾਰ, ਕੋਈ ਚੱਕਰ ਹੀ ਨਹੀਂ, ਸਾਰਾ ਟੱਬਰ।
ਹੂੰ।